ਲਓ ਜੀ, ਅੱਜ bathinda ਦੀ ਮੱਛੀ ਮਾਰਕੀਟ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਆ। ਤੇ ਆਪਣੀ ਜੋ ਝੀਂਗਾ ਲੈ ਕੇ ਆਏ ਸੀ ਸੋਲਾਂ ਹਜ਼ਾਰ ਚਾਰ ਸੌ ਦੀ ਹੋ ਗਈ, ਤਿੰਨ ਸੌ ਰੁਪਏ ਕਿਲੋ ਵਿਕੀ ਆ। ਤਾਂ ਮੁੰਡੇ ਨੂੰ ਫੜ ਕੇ ਅੱਜ ਨਾਲ ਲਿਆਏ ਆ।
ਬਾਈ ਜੀ ਦਿਲ ਖੁਸ਼ ਹੋ ਗਿਆ। ਮੈਂ ਬਾਈਆਂ ਦੇ ਨਾਲ ਆਇਆ ਸੀ, ਨਵਜੀਤ ਦੇ ਤੇ ਗੁਰਸੇਵਕ ਦੇ ਨਾਲ ਆਇਆ ਸੀਗਾ। ਪਹਿਲੀ ਵਾਰੀ ਮੈਂ ਇਹਨਾਂ ਦਾ business ਦੇਖਦਾ ਸੀਗਾ। ਬਾਈ ਇਹਨਾਂ ਕੋਲੇ ਸੀਗਾ ਮਾਲ ਸੱਠ ਸੱਤਰ ਕਿਲੋ ਮਾਲ ਸੀਗਾ।
ਠੀਕ ਆ।
ਤੇ ਆਪਦੀ ਗੱਡੀ 'ਚ ਪਾ ਕੇ ਬਠਿੰਡੇ ਲੈ ਕੇ ਆਏ। ਇੱਥੇ ਸਾਨੂੰ ਬਹੁਤ ਜ਼ਿਆਦਾ ਕਸਟਮਰ ਮਿਲੇ, ਆਪਦੀ ਆਪ ਹੀ ਆਏ ਉਹ। ਇੱਕ ਸਾਡੇ ਕੋਲ ਆਇਆ ਮੁੰਡਾ ਕਾਲੀਆ, ਕਾਲੀਆ ਮੱਛੀ ਵਾਲਾ ਮਸ਼ਹੂਰ ਹੈ, ਆਪ ਦੀ ਸਟਾਲ ਹੈ ਇੱਥੇ। ਆ ਕਾਲੀਏ ਦਾ ਫੇਸ ਦਿਖਾ, ਕਾਲੀਆ ਇੱਧਰ ਦੇਖੀ ਮਾੜਾ ਜਿਹਾ।
ਇਹ ਆ ਕਾਲੀਆ ਜਿਹਨੂੰ ਕਹਿੰਦੇ ਆ, bathinda ਦੀ ਮੱਛੀ ਮਾਰਕੀਟ ਦਾ ਮੇਨ ਬੰਦਾ।
ਹਾਂ ਕਾਲੀਆ, ਇਹਨੇ ਸਾਡੇ ਨਾਲ ਇਹਨੇ ਸਾਡੇ ਨਾਲ ਡੀਲ ਕੀਤੀ ਆ ਬੰਦੇ ਨੇ, ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ। ਅੱਗੇ ਤੋਂ ਵੀ ਇਹਦੇ ਨਾਲ ਅਸੀਂ ਡੀਲ ਕਰਾਂਗੇ।
ਤੇ ਬਾਕੀ ਤੁਹਾਨੂੰ ਆ ਦੇਖੋ ਪ੍ਰੋਪਰ ਕਿੱਦਾਂ ਚੱਲ ਰਿਹਾ ਮੱਛੀ ਮਾਰਕੀਟ bathinda ਦਾ ਹਾਲ, ਇਹ ਤੁਸੀਂ ਦੇਖੋ ਨਾਲ ਦੀ ਨਾਲ ਚੱਲ ਰਿਹਾ। ਲਓ ਜੀ, ਸੋਲਾਂ ਹਜ਼ਾਰ ਚਾਰ ਸੌ ਨੂੰ ਝੀਂਗਾ ਵੇਚਤਾ। bathinda fish market 'ਚ ਆਏ ਸੀਗੇ। ਅਗਰ ਤੁਸੀਂ ਜੇ ਪਹਿਲਾਂ ਸਾਡੇ ਕੱਢਦੇ ਪਾਉਣ ਚੋਂ ਖਾਲੀ ਕਰਦਿਆਂ ਦੇ ਹਾਲਾਤ ਦੇਖਦੇ, ਇੰਨੇ ਨਾ ਗਾਰੇ ਨਾਲ ਭਰੇ ਹੋਏ ਸੀ, ਪਰ ਹੁਣ ਪੈਸਾ ਦੇਖ ਕੇ ਮਨ ਖੁਸ਼ ਹੋ ਗਿਆ, ਵਧੀਆ ਵੇਚ ਗਿਆ।
ਹਬੀਬ ਵਾਲੇ ਪੈਸੇ,
ਟਾਈਮ ਟਾਈਮ ਤੇ ਵੀਡੀਓ ਪਾਉਂਦੇ ਰਵਾਂਗੇ, ਦੇਖਦੇ ਰਹੋ।
ਹਬੀਬ ਵਾਲੇ ਪੈਸਿਆਂ ਦਾ।
ਬਾਕੀ ਜਿਹੜੇ ਉਧਰ ਸਾਡੇ ਪੇਮੈਂਟ ਫਸੀ ਪਈ ਤੇ ਉਹ ਸੋਲਾਂ ਸਤਾਰਾਂ ਲੱਖ ਰੁਪਏ ਇੱਕ ਆ, ਤੇ ਕੁੱਲ ਮਿਲਾ ਕੇ ਪਚਵੰਜਾ ਕੁ ਲੱਖ ਰੁਪਏ ਸਾਡਾ ਇੱਕ ਵਾਇਰ ਕੋਲੇ ਫਸਿਆ ਹੋਇਆ ਹੈਗਾ ਜੋ ਕਲਕੱਤਾ ਦਾ। ਮੈਂ ਲਾਰੇ ਲਾਈ ਜਾਂਦਾ ਵੀ ਅੱਜ ਆ ਜਾਣਗੇ, ਕੱਲ੍ਹ ਨੂੰ ਆ ਜਾਣਗੇ, ਪਤਾ ਨਹੀਂ ਹੁਣ ਕਦੋਂ ਆਉਣਗੇ। ਮਨ ਜਾ ਸਮਝਾ ਕੇ ਸੋਚ ਲੈਂਦੇ ਆ ਜਾਣਗੇ, ਚਲੋ ਕੋਈ ਗੱਲ ਨਹੀਂ। ਮੱਛੀ ਵੇਚ ਕੇ ਤੇ ਨਾਲ ਉਹਨਾਂ ਤੋਂ ਜਾਂਦੇ ਹੋਏ ਕਹਿੰਦੇ ਵੀ ਮੱਛੀ ਖਵਾਓ ਵੀ ਆ, ਨਾਲ ਲਿਆ ਕੇ ਮੁੰਡਾ ਪੂਰਾ ਖੁਸ਼ ਆ। ਆ ਨਾਲ ਹੀ ਆਹ ਮੁੰਡਾ ਤਾਂ ਜਿਹੜਾ ਗਿੱਦੜਵੇ ਵਾਲਾ ਮੁੰਡਾ ਆਹ ਤਾਂ ਨਾਲ ਹੀ ਲਿਫਾਫਾ ਚੱਕੀ ਫਿਰਦਾ ਆ।
ਆ ਬਾਈ ਆ ਪੀਸ ਵੇਖੋ ਤੁਸੀਂ,
ਹੁਣ ਚੈੱਕ ਕਰਾਉਂਦਾ ਪੀਸ ਤੁਹਾਨੂੰ।
ਆ ਪੀਸ ਵੇਖੋ, ਇਹਦੇ ਨਾਲ ਦਾ ਪੀਸ ਕਦੇ ਖਾਧਾ ਮੱਛੀ ਦਾ? ਬਹੁਤ ਜ਼ਿਆਦਾ ਵਧੀਆ ਮੱਛੀ ਆ।
ਆ ਸਨੈਕਰ ਵਾਲੇ ਤੇ ਬਾਹਰ ਖੜਾ, ਕਹਿੰਦਾ ਮੈਂ ਬਰਗਰ ਜਾਂ ਕੁਛ ਰੋਲ ਵਗੈਰਾ ਕੁਛ ਨਹੀਂ ਖਾਣਾ, ਕਹਿੰਦਾ ਮੈਂ ਤਾਂ ਇਹੀ ਖਾਣੀ ਆ।
ਉਹ ਨਹੀਂ ਖਾਣਾ, ਆਹੀ ਖਾਣਾ।
ਪਰ ਇੱਥੇ ਬਾਈ ਕਹਿੰਦੇ ਵੀ ਕੰਡੇ ਬਹੁਤ ਆ ਇਹਦੇ 'ਚ,
I don't like it.
ਉਹਨਾਂ ਨੂੰ ਪਸੰਦ ਨਹੀਂ ਆਈ। ਪਰ ਇਹ ਪਤਾ ਨਹੀਂ ਇੱਕ ਅੱਧਾ ਕੰਡਾ ਵੱਜਿਆ ਤੇਰੇ ਕਿ ਨਹੀਂ।
ਕੰਡੇ ਅਸੀਂ ਕੱਢ ਦਿੰਨੇ ਆ, ਅਸੀਂ ਰਾਵਾਂ ਚੋਂ ਵੀ ਕੰਡੇ ਕੱਢ ਦਿੰਦੇ ਆ, ਮੈਂ ਮੱਛੀ ਚੋਂ ਵੀ ਕੱਢ ਦਿੰਦਾ।
ਠੀਕ ਆ, ਠੀਕ ਆ, ਚੱਲ ਆ ਜਾ ਫਿਰ।